ਚਿੱਟੇ ਦੀ ਅਲਾਮਤ ਨੂੰ, ਨਸ਼ਿਆਂ ਦੀ ਅਲਾਮਤ ਨੂੰ ਪੰਜਾਬ ਦੇ ਸਿਰੋਂ, ਪੰਜਾਬ ਦੇ ਮੱਥੇ ਤੋਂ ਲਾਹੁਣ ਲਈ ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ, ਉਹ ਕਿਤੇ ਨਾ ਕਿਤੇ ਬੁਲਡੋਜ਼ਰ ਲੈ ਕੇ ਜਾਂਦੀ ਹੈ। ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ ਹੀ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ ਹੋਊਗਾ। ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀਲਾ ਪੰਜਾ।
ਮੁਹੱਲਾ ਕਾਦੀਆਂ ਦੇ ਵਿੱਚ ਖੜੇ ਹੈਗੇ ਨੇ। ਤਾਂ ਇੱਥੇ ਅੱਜ ਸਿਵਲ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਇੱਥੇ ਡਿਸਟ੍ਰਿਕਟ ਪੁਲਿਸ ਬਟਾਲਾ ਦੀ ਟੀਮਸ ਆਈਆਂ ਹੈਗੀਆਂ। ਇੱਕ ਨਵਸ਼ਰਨ ਦਾਸ ਉਰਫ ਕਾਕਾ ਨਾਮ ਦਾ ਵਿਅਕਤੀ ਹੈ, ਸਨ ਆਫ ਸ਼੍ਰੀ ਚੰਦ, ਇਹ ਬਾਲਮੀਕੀ ਮੁਹੱਲਾ ਦੇ ਵਿੱਚ ਰਹਿੰਦਾ ਹੈ। ਇਸ ਵੇਲੇ ਇਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗਾ। ਤਾਂ ਇਹਨੇ ਜਿਹੜੀ ਕੋਠੀ ਬਣਾਈ ਹੈ, ਇਹ ਨਾਜਾਇਜ਼ ਉਸਾਰੀ ਕਰਕੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਈ ਗਈ ਹੈਗੀ। ਤਾਂ ਇਹਨੂੰ ਪਹਿਲਾਂ ਕਾਫੀ ਨੋਟਿਸਸ ਮਿਲੇ ਸੀਗੇ ਸਿਵਲ ਪ੍ਰਸ਼ਾਸਨ ਵੱਲੋਂ, ਤਾਂ ਇਹਨੇ ਕੋਈ ਸੈਲਫ ਡਿਮੋਲੀਸ਼ਨ ਨਹੀਂ ਕੀਤੀ। ਤਾਂ ਇਹਦੇ ਘਰ ਨੂੰ ਡਿਮੋਲਿਸ਼ ਕਰਨ ਲਈ ਅੱਜ ਸਿਵਲ ਪ੍ਰਸ਼ਾਸਨ ਆਈ ਹੈ, ਨਾਲ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਇਹਦੇ ਬਰਖਲਾਫ 6 ਮੁਕੱਦਮੇ ਦਰਜ ਹੈਗੇ ਨੇ। ਉਹਦੇ 'ਚ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਦੇ ਦਰਜ ਹੈਗੇ ਨੇ। ਉਹ ਕਾਦੀਆਂ, ਦੀਨਾਨਗਰ, ਕਾਹਨੂੰਵਾਨ ਔਰ ਏਐਨਟੀਐਫ ਜਿਹੜਾ ਥਾਣਾ ਹੈ ਮੋਹਾਲੀ ਦੇ ਵਿੱਚ, ਉਹਦੇ ਪਰਚੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਇਹਦੇ ਬਰਖਲਾਫ ਆਰਮਜ਼ ਐਕਟ ਤੇ ਵੀ ਪਰਚੇ ਦਰਜ ਹੈਗੇ ਨੇ। ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚਾਲੂ ਕੀਤੀ ਹੈ। ਉਹਦੇ ਬਰਖਲਾਫ ਪਹਿਲਾਂ ਹੀ ਬਟਾਲਾ ਪੁਲਿਸ ਦੇ ਵਿੱਚ ਵੀ 250 ਤੇ ਉੱਤੇ ਗ੍ਰਿਫਤਾਰੀਆਂ ਹੋਈਆਂ ਹੈ ਪਿਛਲੇ 2 ਮਹੀਨਿਆਂ ਦੇ ਵਿੱਚ। ਤਾਂ ਉਹ ਸਿਲਸਿਲਾ ਅੱਗੇ ਵੀ ਜਾਰੀ ਰਹੂਗਾ। ਜਿਹੜਾ ਵੀ ਬੰਦਾ ਨਸ਼ਾ ਤਸਕਰੀ ਦੇ ਵਿੱਚ ਮੁਲੱਵਿਸ ਹੈ, ਤੁਸੀਂ ਛੱਡ ਜਾਓ, ਨਹੀਂ ਤਾਂ ਉਹਨਾਂ ਦਾ ਜਿਹੜਾ ਠਿਕਾਣਾ ਹੈ ਉਹ ਜੇਲ੍ਹ ਹੈ।